CR 333 ਜਿਹੜੀ ਦੀ ਖਾਸੀਅਤ ਇਹ ਹੈ ਵੀ ਚਾਹੇ ਇਹਨੂੰ ਅਗੇਤੀ ਲਾ ਲਓ, ਜਿਨ੍ਹਾਂ ਕੋਲ ਪਾਣੀ ਹੈਗਾ, ਤੇ ਚਾਹੇ ਪਛੇਤੀ ਲਾ ਲਓ।
6 ਮਹੀਨਿਆਂ ਦੀ ਜਿਹੜੀ ਮਿਹਨਤ ਹੁੰਦੀ ਹੈ ਜ਼ਿਮੀਂਦਾਰ ਦੀ, ਠੀਕ ਆ, ਬੀਜ ਮਾੜਾ ਆ ਗਿਆ ਤਾਂ ਸਾਰੀ ਜਿਹੜੀ ਮਿਹਨਤ ਆ ਉਹ ਮਿੱਟੀ ਹੋ ਜਾਂਦੀ ਆ। ਪਰ ਆਪਾਂ ਗਿੱਦੜਬਾਹਾ ਖੜੇ ਆ ਅੱਜ Punjab beej bhandar ਤੇ। ਤੇ ਆਜੋ ਆਪਾਂ ਬਾਈ ਰਾਜਾ ਆਪਣੇ ਨਾਲ ਤੇ ਰਾਜੇ ਨਾਲ ਗੱਲਬਾਤ ਕਰਾਉਂਦੇ ਆ। ਬਾਈ ਕੀ ਹਾਲ ਆ?
ਵਧੀਆ ਭਰਾ ਜੀ।
ਹੋਰ ਠੀਕ ਹੈ?
ਹਾਂ, ਬਹੁਤ ਵਧੀਆ।
ਕਿਰਪਾ ਮਹਾਰਾਜ ਦੀ।
ਬਹੁਤ ਮੇਰਾ
ਤੇ ਲਓ ਵੀ ਦੋਸਤੋ, ਵੱਡੀ ਗੱਲ ਆ, ਗਿੱਦੜਬਾਹਾ ਤਾਂ ਆਏ ਆਪਾਂ ਛੱਡ ਕੇ ਆਪਣਾ ਏਰੀਆ, ਕਿਉਂਕਿ ਰਾਜੇ ਦੀ ਚਰਚਾ ਬਹੁਤ ਆ। ਤੇ ਬਾਕੀ ਤੁਹਾਨੂੰ ਆਪਾਂ ਵੀਡੀਓ 'ਚ ਸਾਰਾ ਕੁਝ ਤੁਹਾਨੂੰ ਪਤਾ ਹੀ ਲੱਗ ਜੂਗਾ। ਬਾਈ ਰਾਜੇ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਇਹੀ ਗੱਲ ਕਰੂੰਗਾ ਵੀ ਦੁਕਾਨਾਂ ਤਾਂ ਹਰੇਕ ਬੀਜ ਵਾਲੀਆਂ ਬਾਈ ਥਾਂ ਥਾਂ ਹੀ ਹੁਣ ਖੁੱਲੀਆਂ ਵੀਆਂ।
ਹਾਂਜੀ ਹਾਂਜੀ।
ਵੀ ਕੱਲ ਨੂੰ ਜੱਟ ਜ਼ਿਮੀਂਦਾਰ ਨੂੰ ਬਹੁਤ ਔਖਾ ਹੁੰਦਾ, ਪਿੱਛੇ ਜੇ ਗੋਭੀ ਦਾ ਬਹੁਤ ਬੁਰਾ ਹਾਲ ਹੋ ਗਿਆ, ਆਪਾਂ ਨਾਂ ਨਹੀਂ ਲੈਂਦੇ, ਤੇ ਕੁਝ ਵੀ ਨਹੀਂ ਪੱਲੇ ਪਿਆ ਸੀ ਜ਼ਿਮੀਂਦਾਰ ਦੇ।
ਕਾਫੀ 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 ਕਾਫੀ। ਬਿਲਕੁਲ ਬਿਲਕੁਲ ਸਹੀ ਹੈ, ਬਿਲਕੁਲ ਸਹੀ
ਤੇ ਆਪਣਾ ਕੋਈ ਇਹੋ ਜਿਹਾ ਕੰਮ ਤਾਂ ਨਹੀਂ ਹੁੰਦਾ ਬਈ ਕੱਲ ਨੂੰ ਵੀ ਜੱਟ ਜ਼ਿਮੀਂਦਾਰ ਬੀਜ ਲੈ ਜਾ, ਇੱਥੇ ਆਪਾਂ ਵੀਡੀਓ ਪਾ ਦੇ ਤੇ ਕੱਲ ਨੂੰ ਮੈਨੂੰ ਵੀ ਗਾਲਾਂ ਕੱਢੀ ਜਾਣ?
ਹੈ। ਯਾਰ ਦੇਖੋ, ਪਤਾ ਕੀ ਗੱਲ ਹੁੰਦੀ ਹੈ ਵੀਰ, ਇਹ ਜਿਹੜਾ ਸੀਡ ਦਾ ਕੰਮ ਹੈ ਨਾ, ਇਹ ਘੱਟ 40 45 ਸਾਲ ਪੁਰਾਣੀ ਦੁਕਾਨ ਹੈ ਆਪਣੀ।
ਹੂੰ ਹੂੰ
ਪਹਿਲਾਂ ਕਿਤੇ ਦੁਕਾਨ ਹੁੰਦੀ ਸੀ, ਅੱਜ ਕੰਪਨੀ ਬਣੀ ਹੈ।
ਕੰਪਨੀ ਬਣੀ ਹੈ।
ਕੰਪਨੀ ਕਿਉਂ ਬਣੀ?
ਹੂੰ
ਜੇ ਸੀਡ ਕੁਆਲਿਟੀ ਅਸੀਂ ਵਧੀਆ ਦਿੱਤੀ, ਜ਼ਿਮੀਂਦਾਰਾਂ ਦਾ ਵਿਸ਼ਵਾਸ ਹੋਇਆ, ਫੇਰ ਹੀ ਕੰਪਨੀ ਬਣੀ ਆ।
ਹੂੰ
ਉਹਨੂੰ ਸਾਡੀ ਅੱਗੇ ਵੀ ਸੋਚ ਇਸ ਤੋਂ ਉੱਪਰ ਜਾਣ ਦੀ।
ਨੀਂਹ ਮਜ਼ਬੂਤ ਰੱਖੀ ਵੀ ਹੈ, ਜਾਣੀ ਕਿ ਫੇਰ ਇੱਥੋਂ ਤੱਕ ਪਹੁੰਚੇ ਆਪਾਂ।
ਹਾਂ, ਨੀਂਹ ਮਜ਼ਬੂਤ ਰੱਖੀ ਵੀ ਹੈ। ਮੰਨ ਲਓ ਕੱਲ ਨੂੰ ਕੋਈ ਬੰਦਾ ਸਾਤੋਂ ਕੋਈ ਸੀਡ ਲੈ ਜਾਂਦਾ ਹੈ, ਆਪਣੇ ਤਾਂ ਕੋਈ ਦਿੱਕਤ ਆਉਂਦੀ ਨਹੀਂ।
ਹੂੰ ਹੂੰ
ਬਾਈ ਦਾ ਵੇ ਕੋਈ ਆ ਵੀ ਗਈ ਯਾਰ, ਹਾਂ ਮਹਾਰਾਜ ਨਾ ਕੋਈ ਆਉਂਦੀ ਵੀ ਹੈ ਜੇ, ਤਾਂ ਬਾਈ ਜੀ ਜ਼ਿਮੀਂਦਾਰ ਪਿੱਛੇ ਹੋਊਗਾ, ਕੰਪਨੀ ਅੱਗੇ ਖੜੀ ਹੋਊਗੀ,
ਮਹਾਰਾਜ ਨਾ ਕਰੇ, ਹਾਂ, ਨਾਲ ਮੂਹਰੇ ਖੜੇ ਆ।
ਮੂਹਰੇ ਖੜਾਂਗੇ ਜ਼ਿਮੀਂਦਾਰ ਦੇ।
ਠੀਕ ਹੈ,
ਕੋਈ ਐ ਨਹੀਂ ਮਤਲਬ ਵੀ ਕੱਲ ਨੂੰ ਬੀ ਵੇਚਤਾ ਤਾਂ ਕੰਮ ਖਤਮ ਹੈ, ਇਹ ਨਹੀਂ।
ਵੀ ਇਹ ਨਹੀਂ ਕੱਲ ਨੂੰ ਝੋਨਾ ਮਰ ਗਿਆ, ਕੱਲ ਨੂੰ ਵੀ ਜਮਾਂ ਖਤਮ ਹੀ ਹੋ ਗਿਆ ਜਮਾਂ।
ਦੇਖੋ ਕੁਦਰਤੀ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ। ਜੇ ਸਾਡੇ ਸੀਡ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਕੋਈ ਮਿਕਸਿੰਗ ਆਉਂਦੀ ਹੈ, ਜਾਂ ਕੋਈ ਸੀਡ ਦਿੱਤਾ 11 21 ਨਿਕਲ ਜੇ 17 18 ਹੈ, ਉਸ ਚੀਜ਼ ਦੀ ਸਾਡੀ ਪੂਰੀ ਫੁੱਲ ਗਰੰਟੀ ਹੈ ਬਾਈ ਜੀ।
ਕੁਦਰਤੀ ਦਾ ਚਲੋ ਹਾਂ ਰਲਮਾ ਹੋ ਗਿਆ, ਹਾਂ ਉਹ ਆਪਾਂ ਬੈਠੇ। ਠੀਕ ਆ ਜੀ, ਹੁਣ ਆ ਜਾਈਏ ਬੀਜ ਤੇ, ਹਨਾ, ਜਿਹੜਾ ਹੁਣ ਮੇਨ ਚੱਲ ਰਿਹਾ ਹੈਗਾ ਜਿਹੜਾ ਆਪਣਾ ਝੋਨੇ ਦਾ ਦੱਸੋ, ਜਿਹੜਾ ਹੁਣ ਦਾ ਟਾਈਮ ਚੱਲ ਰਿਹਾ ਉਹ ਕਿਹੜਾ ਹੈ ਆਪਣੀ ਨਵੀਂ ਚੀਜ਼?
ਹਾਂਜੀ ਹਾਂ, ਹਾਂਜੀ ਹਾਂਜੀ। ਝੋਨਾ ਵੀਰ ਜੀ ਵੈਸੇ ਤਾਂ ਜਿਹੜੇ 17 18 16 92 1500 ਦੇ PR 126 ਚੱਲੀ ਜਾਂਦਾ ਪਰਮਲ ਦੇ ਵਿੱਚ, ਬਾਸਮਤੀ ਦੇ ਵਿੱਚ ਇਹ ਵੈਰਾਈਟੀਆਂ ਚੱਲੀ ਜਾਂਦੀਆਂ।
126 ਚੱਲੀ ਜਾਂਦਾ। ਹਾਂ, ਪਰਮਲ ਇਹ ਵੈਰਾਈਟੀਆਂ।
ਪਰ ਜਿਹੜੀ ਆਪਣੀ ਕੰਪਨੀ ਨੇ ਐਤਕੀ ਨਵੀਂ ਵੈਰਾਈਟੀ ਲਿਆਂਦੀ CR 333, CR 333, ਜਿਹੜੀ ਦੀ ਖਾਸੀਅਤ ਇਹ ਹੈ ਵੀ ਚਾਹੇ ਇਹਨੂੰ ਅਗੇਤੀ ਲਾ ਲਓ, ਜਿਨ੍ਹਾਂ ਕੋਲ ਪਾਣੀ ਹੈਗਾ, ਤੇ ਚਾਹੇ ਪਛੇਤੀ ਲਾ ਲਓ।
CR 300। ਹੂੰ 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 ਛੇਤੀ ਵੀ ਲਾ ਸਕਦੇ ਹਾਂ।
ਪਛੇਤੀ ਵੀ ਲਾ ਸਕਦੇ ਹਾਂ, ਜਿਵੇਂ ਹੁਣ PR 126 ਵਗੈਰਾ ਚੱਲੂਗਾ, ਉਹਦੀ ਜਗ੍ਹਾ ਤੇ ਆਪਾਂ ਇਹਨੂੰ ਲਾ ਸਕਦੇ ਹਾਂ। 125 26 ਦਿਨ ਦੀ ਵੈਰਾਈਟੀ ਹੈ।
125 26 ਦਿਨ।
ਹਾਂ।
ਤੇ ਬਈ ਰਾਜੇ ਝਾੜ ਦੀ ਗੱਲ ਕਰੀਏ ਇਹਦੀ ਆਪਾਂ, ਇਹ ਟ੍ਰਾਇਲ ਤੇ ਹੀ ਹੈ ਕਿ ਪਹਿਲਾਂ ਵਰਤਿਆ ਹੋਇਆ ਜਾਂ ਨਵਾਂ ਹੀ ਆਇਆ?
ਹੂੰ ਹੂੰ ਨਹੀਂ ਦੇਖੋ, ਪਤਾ ਕੀ ਹੈ, ਅਸੀਂ ਕੋਈ ਵੀ ਵੈਰਾਈਟੀ ਆਪਦੀ ਜੇ ਤਿਆਰ ਕਰਦੇ ਹਾਂ, ਘੱਟ ਤੋਂ ਘੱਟ 2-3 ਸਾਲ ਅਸੀਂ ਉਹਨੂੰ ਆਪਦੇ ਅੰਡਰ ਰੱਖਦੇ ਹਾਂ, ਉਹਨੂੰ ਹਰੇਕ ਪਾਣੀ ਦਿੱਤਾ ਜਾਂਦਾ।
ਹੂੰ ਰੱਖਦੇ ਹਾਂ। ਹੂੰ
ਜਿੰਨਾ ਚਿਰ ਸਾਡੀ ਤਸੱਲੀ ਨਹੀਂ ਬਣਦੀ, ਓਨਾ ਚਿਰ ਅਸੀਂ ਜ਼ਿਮੀਂਦਾਰ ਨੂੰ ਤਸੱਲੀ ਨਹੀਂ ਦੇ ਸਕਦੇ।
ਹੂੰ ਹੂੰ
ਸਾਡੀ ਵੈਰਾਈਟੀ ਤੇ ਫੁੱਲ ਤਸੱਲੀ ਹੈ।
ਹੂੰ
1 ਨੰਬਰ ਤੋਂ 2 ਨੰਬਰ ਪਾਣੀ ਤੱਕ ਹੋਊਗੀ।
ਹੂੰ
ਝਾੜ ਬਹੁਤ ਹੀ ਵਧੀਆ,
ਨਤੀਜੇ ਵਧੀਆ, ਯਾਨੀ ਕਿ ਕੋਈ ਨਿਰਾਸ਼ਾ ਨਹੀਂ ਮਿਲਦੀ।
ਬਹੁਤ ਹੀ। ਹਾਂ, 85 90 ਮਣ ਆਪਣੇ ਕੋਲ ਐ ਜੇ ਟਰਾਇਲਾਂ ਦੇ ਵਿੱਚ ਆਇਆ ਆਇਆ।
ਆ ਰਿਹਾ ਆਇਆ ਪ੍ਰੈਕਟੀਕਲ ਹੈ।
ਹਾਂ, ਪ੍ਰੈਕਟੀਕਲ ਹੈ ਇਹ।
ਹੂੰ ਹੂੰ
ਪਲੱਸ ਵੀ ਬਹੁਤ ਗਿਆ ਤੇ ਮਤਲਬ 80 ਤੋਂ ਨੀਚੇ ਨਹੀਂ ਗਿਆ ਤੇ 100 ਤੋਂ ਕ੍ਰੋਸ ਵੀ ਹੋਇਆ।
ਹੂੰ ਤੇ ਬਈ ਰਾਜੇ ਰੇਟ ਰੂਟ ਹਜੇ ਕੋਈ ਹੋਇਆ ਕਲੀਅਰ ਜਾਂ
ਨਹੀਂ, ਰੇਟ ਬਸ ਥੋੜੇ ਦਿਨ ਹੀ ਹੈ ਵੀਰੇ, ਆ ਹੋ ਜੂਗਾ ਇਹਦਾ।
ਹੋ ਜਾਊਗਾ?
ਹਾਂ,
ਠੀਕ ਹੈ। ਤਾਂ ਇਹਦੇ 333 ਤੋਂ ਇਲਾਵਾ ਜਿਵੇਂ ਹੁਣ ਮੈਂ ਆਹ ਦੇਖ ਰਿਹਾ ਗਾ, ਆਹ ਜਿਹੜੀ ਇਹ ਵੀ ਸਪਰੇਅ ਚ ਆ ਗਈ ਆਪਣੀ।
ਇਹ ਤਾਂ ਜਿਹੜਾ ਬਾਈ ਜੀ ਨਾ, ਇਹ ਜਿਹੜਾ ਜ਼ਿਮੀਂਦਾਰ ਆ, ਜਿਹੜੇ ਬਾਸਮਤੀ ਲਾਉਂਦੇ, ਜਿਹੜੇ ਮੁੱਛਲ ਲਾਉਂਦੇ ਆ, ਉਹਨਾਂ ਵਾਸਤੇ ਇੱਕ ਵਰਦਾਨ ਹੈ।
ਹੂੰ ਇਹ
ਜਿਹੜੇ ਅੱਜ ਦੇ ਟਾਈਮ 'ਚ ਜਾਂ ਪਿੱਛੇ ਆਪਾਂ ਦੇਖਦੇ ਹੁੰਦੇ ਆ, ਬਕਾਨੀ ਰੋਗ ਜਿਹਨੂੰ ਕਹਿ ਦਿੰਦੇ ਆ, ਝੰਡਾ ਪੱਤਾ ਜਿਵੇਂ ਹਾਂ ਪੰਜਾਬੀ 'ਚ ਆਪਾਂ ਕਹਿ ਲਓ ਬੰਦੇ ਜਿਹੇ ਬਣ ਜਾਂਦੇ ਆ, ਠੀਕ ਹੈ।
ਉਹ ਬਣ ਜਾਂਦੇ ਵਿੱਚ, ਹਾਂ, ਬੰਦਾ ਇਹ ਬਣ ਜਾਂਦੇ ਆ, ਹਾਂ,
ਉਹਦੇ ਵਾਸਤੇ ਜਿਵੇਂ ਲੋਕ 70%, 50% ਜਾਂ 12 63 ਪਾਉਂਦੇ ਆ, ਐਕਚੁਅਲੀ ਉਹ ਜ਼ਿਮੀਂਦਾਰ ਆਪਦਾ ਨੁਕਸਾਨ ਖੁਦ ਆਪ ਕਰ ਰਿਹਾ, ਠੀਕ ਹੈ।
ਪਾਉਂਦੇ ਆ, ਹਾਂ। ਹੂੰ
ਉਹ ਜਦੋਂ ਜ਼ਮੀਨ ਦੇ ਵਿੱਚ ਪਾਊਡਰ ਨੂੰ ਪਾਉਣੇ ਆ ਨਾ ਆਪਾਂ, ਜ਼ਮੀਨ ਦੇ ਵਿੱਚ ਜਿਹੜੀ ਉਹਦੀ ਉਪਜਾਊ ਸ਼ਕਤੀ ਆਰਗੈਨਿਕ ਕਾਰਬਨ, ਉਹਨੂੰ ਬਾਈ ਜੀ ਬਹੁਤ ਨਸ਼ਟ ਕਰਦਾ।
ਹੂੰ ਹੂੰ ਹੂੰ
ਜਿੱਥੇ ਉਹ ਪਾਇਆ ਉਹ ਦੇਖੋ, ਉੱਥੇ ਗ੍ਰੇਨ ਵੇਟ ਵੀ ਉਹਦਾ ਘੱਟ ਹਲਕਾ ਬਣੂਗਾ ਤੇ ਕਮਜ਼ੋਰ ਰਹਿੰਦੀ ਹੈ ਫਸਲ, ਨੁਕਸਾਨ ਹੁੰਦਾ ਜ਼ਮੀਨ ਦਾ, ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਹੂੰ ਜ਼ਮੀਨ ਦਾ ਨੁਕਸਾਨ ਹੁੰਦਾ ਬਹੁਤ ਜ਼ਿਆਦਾ।
ਪਰ ਜਿਹੜੀ ਆਹ ਚੀਜ਼ ਹੈ, ਇਹਦਾ ਜ਼ਮੀਨ ਤੇ ਕੋਈ ਨੁਕਸਾਨ ਨਹੀਂ।
ਇਹ ਤਾਂ ਇੱਕ ਦੇਸੀ ਘਿਓ ਕਹਿ ਸਕਦੇ ਆ ਵੀ ਜਿਵੇਂ ਫਸਲ ਵਾਸਤੇ ਹੈਗਾ।
ਦੇਸੀ ਘਿਓ ਹੈ, ਹਾਂ ਹਾਂ, ਫਸਲ ਵਾਸਤੇ ਦੇਸੀ ਘਿਓ ਹੈ।
ਹੂੰ ਹੂੰ
ਬਾਕੀ ਇਹਦਾ ਕੰਮ ਬਹੁਤ ਹੈ ਨਾ ਬਾਈ ਜੀ, ਇੱਕ ਤਾਂ ਇਹਨੇ ਫੋੜ ਬਹੁਤ ਜ਼ਿਆਦਾ ਕਰਾਉਣੀ ਹੈ, ਨੰਬਰ 2 ਦੂਜੇ ਦੇ ਝੋਨੇ ਦੇ ਮੁਕਾਬਲੇ ਦੀ ਹਾਈਟ 4-5 ਇੰਚ ਘੱਟ ਰਹਿ ਜਾਣੀ ਹੈ, ਤੇ ਝੰਡੇ ਪੱਤੇ ਤੇ ਇਹਦਾ ਬਹੁਤ ਵਧੀਆ ਰਿਜ਼ਲਟ।
ਹੂੰ ਤੇ ਬਈ ਜੇ ਰਾਜੇ ਗੱਲ ਕਰੀਏ, ਇਹ ਹੁੰਦਾ ਵੀ ਜ਼ਿਆਦਾ ਜ਼ਿਮੀਂਦਾਰ ਕਹਿੰਦੇ ਬਾਈ ਮਹਿੰਗੀ ਬਹੁਤ ਪੈ ਜਾਂਦੀ, ਕੋਈ ਇਹੋ ਜਿਹਾ ਤਾਂ ਨਹੀਂ, ਕੋਈ ਬੜਾ ਮਹਿੰਗਾ ਪ੍ਰੋਡਕਟ ਤਾਂ ਨਹੀਂ ਇਹ?
ਨਹੀਂ, ਕੋਈ ਬਾਹਲਾ ਮਹਿੰਗਾ ਨਹੀਂ ਯਾਰ, ਕੋਈ 500 ਦੇ ਘਰਾਂ 'ਚ ਪੈਂਦਾ, ਕੋਈ ਜ਼ਿਆਦਾ ਮਹਿੰਗਾ ਹੈ ਨਹੀਂਗਾ, ਜ਼ਿਆਦਾ ਮਹਿੰਗਾ ਆ ਮੁੱਲ ਮੋੜਦਾ ਬਾਈ ਜੀ।
ਕਿੱਲੇ 'ਚ ਗੱਲ ਕਰੀਏ ਕਿੰਨਾ ਕੁ ਜ਼ਿਆਦਾ ਮਹਿੰਗਾ ਨਹੀਂ, ਮੁੱਲ ਮੋੜਦਾ। ਹੂੰ
ਜੇ ਕਿਤੇ ਜ਼ਿਮੀਂਦਾਰ ਇਹਦੀਆਂ ਦੋ ਕਰਦੇ, ਇੱਕ ਵਾਰੀ ਛਿੱਟਾ ਦੇ ਦੇ, ਇੱਕ ਵਾਰੀ 65-70 ਦਿਨ ਤੇ ਜਾ ਕੇ ਸਪਰੇਅ ਕਰ ਦੇ ਦੀ 100 ml, ਬਸ ਵਾਰੇ ਨੇ।
ਹੂੰ ਫਿਰ ਤਾਂ ਮੈਂ ਨਾ ਸੋਨੇ ਤੇ ਸੁਹਾਗਾ,
ਉਹ ਜਿਹੜਾ ਖੇਤ ਆ ਨਾ, ਉਹਦਾ ਰਲਦਾ ਨਹੀਂ ਕਿਸੇ ਨਾਲ।
ਰਲਦਾ ਨਹੀਂ।
ਹਾਂ,
ਲਓ ਵੀ ਇਹ ਵੀ ਤੁਹਾਨੂੰ ਇੱਥੋਂ ਮਿਲ ਜੂਗੀ ਕੈਂਸਟਰ। ਤੇ ਬਾਈ ਰਾਜੇ ਹੋਰ ਆਪਣੇ ਕੋਲੇ ਜਿਹੜੇ ਬੀ ਹੈਗੇ ਉਹ ਵੀ ਦੱਸ ਦਈਏ ਆਪਾਂ ਦਰਸ਼ਕਾਂ ਨੂੰ।
ਹੋਰ ਬਾਈ ਯਾਰ ਆਪਣਾ CR 310 ਹੀ ਦਿੱਤਾ।
ਤੇ 333 ਆਪਾਂ ਦੱਸਤਾ। ਹਾਂ, ਇਹ ਵੱਡੇ ਪੈਕਿੰਗ ਆ ਗਈ ਦੀ ਕਿੰਨੇ ਦੀ ਆਉਂਦੀ?
ਹਾਂ, ਇਹ ਵੱਡੀ 4 ਕਿਲੋ ਦੀ ਪੈਕਿੰਗ ਹੈ, 4 ਕਿਲੋ ਦੀ ਪੈਕਿੰਗ ਹੈ।
4 ਕਿਲੋ ਚ। ਠੀਕ ਹੈ।
ਇਹ PR 126 ਆ ਗਿਆ, ਇਹਦਾ 30 ਕਿਲੋ ਦਾ ਬੈਗ ਹੀ ਆਪਣਾ, ਠੀਕ ਹੈ।
ਇਹ 126 ਆ ਗਿਆ ਇਹਦਾ, ਇਹਦਾ 30 ਕਿਲੋ ਦਾ,
ਇਹਦਾ ਜਵਾਬ ਹਰ ਇੱਕ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ, ਬਹੁਤ ਵਧੀਆ ਵੈਰਾਈਟੀ ਹੈ।
ਇਹਦਾ ਜਵਾਨ ਤੇ ਆ। ਬਾਈ ਰਾਜੇ ਜੇ ਆਪਾਂ ਗੱਲ ਕਰੀਏ ਵੀ ਕੁਆਂਟੀਟੀ ਦੀ ਗੱਲ ਕਰੀਏ, ਜੇ ਆਪਾਂ ਨੂੰ ਕਿਸੇ ਵੱਡੀ ਮਾਤਰਾ ਦੇ ਵਿੱਚ ਚਾਹੀਦਾ ਜ਼ਿਮੀਂਦਾਰ ਭਰਾ ਨੂੰ ਹਨਾ, ਜ਼ਿਆਦਾ ਬੀਜ ਚਾਹੀਦਾ, ਤਾਂ ਆਪਣੇ ਕੋਲੇ ਅਵੇਲੇਬਲ ਆ, ਕੋਈ ਚੱਕਰ ਨਹੀਂ।
ਹਾਂਜੀ ਹਾਂਜੀ, ਫਿਲਹਾਲ ਤਾਂ ਅਵੇਲੇਬਲ ਹੈ, ਜੇ ਕੋਈ ਹੋਰ ਹਫਤੇ 10 ਦਿਨਾਂ ਤਾਈਂ ਮੰਗੂਗਾ ਤਾਂ ਸ਼ਾਇਦ ਉਦੋਂ ਨਾ ਹੋਵੇ।
ਹੂੰ ਯਾਨੀ ਕਿ ਉਹਨੂੰ ਪ੍ਰੋਵਾਈਡ ਕਰਵਾ ਸਕਦੇ ਆਪਾਂ ਇੱਕ ਦੋ ਦਿਨਾਂ ਤੱਕ।
ਨਹੀਂ, ਦੇਖੋ ਪਤਾ ਕੀ ਗੱਲ ਹੈ ਵੀ ਜਿਹਦੇ ਸਾਡੀ ਤਸੱਲੀ ਹੈ, ਸਾਡੇ ਸੀਟ ਤੇ ਤਸੱਲੀ ਹੈ, ਸਾਡਾ ਸੀਟ ਦੇ ਸਕਦੇ ਹਾਂ।
ਅੱਛਾ, ਹੁਣ ਸੀਜ਼ਨ ਹੀ ਹੈ। ਹੂੰ ਹੂੰ
ਜੇ ਕੋਈ ਮੈਨੂੰ ਜ਼ਿਮੀਂਦਾਰ ਕਹੂ ਮੈਂ ਕਿਸੇ ਦੁਕਾਨ ਤੋਂ ਮੰਗਾ ਦੇ, ਮੈਂ ਨਹੀਂ ਮੰਗਾ ਕੇ ਦੇ ਸਕਦਾ।
ਉਹ ਚੀਜ਼ ਨਹੀਂ ਕਰਨੀ, ਉਹ ਤਾਂ ਫਿਰ ਵੀ ਜਾ ਵੜਾ ਚੈੱਕ ਆ, ਉਹਦਾ ਗਾਰੰਟੀ ਸਾਡੀ ਕੋਈ ਨਹੀਂ।
ਨਹੀਂ, ਉਹਨੂੰ ਦੱਸ ਸਕਦੇ ਹਾਂ ਭਾਈ ਫਲਾਨੀ ਦੁਕਾਨ ਕੋਲੇ ਮਾਲ ਹੈਗਾ, ਜਾ ਕੇ ਲੈ ਸਕਦਾ, ਗਾਰੰਟੀ ਸਾਡੀ ਕੋਈ ਨਹੀਂ, ਕਿਉਂਕਿ 5 ਕਿਲੋ ਬੀ ਪੈਣਾ, ਕਿਹੜਾ ਭਰਾ ਜ਼ਿਆਦਾ ਪੈਣਾ, ਠੀਕ ਹੈ ਨਾ।
ਠੀਕ ਆ, ਤੇ ਠੀਕ ਆ ਬਾਈ ਰਾਜੇ ਹੋਰ ਜਿਵੇਂ ਆਪਣੇ ਪਦਾਨ ਦੀ ਗੱਲ ਕਰੀਏ ਜੇ, ਠੀਕ ਆ, ਉਹ ਆਪਣੇ ਕੋਲੇ ਅਵੇਲੇਬਲ ਕੋਈ ਕੰਪਨੀ ਹੈ ਸਪੈਸ਼ਲ ਕਿ ਜਿਹੜੀ
ਹਾਂਜੀ, ਹੂੰ ਹੂੰ ਬਾਈ ਜੀ ਪਦਾਨ ਜਿਹੜੀ ਮਰਜ਼ੀ ਕੰਪਨੀ ਦੀ ਲੈ ਲਓ, ਜਿਹੜੀ ਕੰਪਨੀ ਦਾ ਫੰਗੀਸਾਈਡ ਉਹ ਦੇਵਾਂਗੇ।
ਜਿਹੜੀ ਵੀ ਮਰਜ਼ੀ? ਹੂੰ
ਕੋਈ ਵੀ ਦਵਾਈ ਫਰਟੀਲਾਈਜ਼ਰ ਹੈ ਆਲ ਪੰਜਾਬ ਚੋਂ ਬਹੁਤ ਵਾਜਬ ਦਾਮ ਤੇ, ਪੱਕੇ ਬਿੱਲ ਤੇ, ਤੇ ਕੈਸ਼।
ਹੂੰ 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 ਬਾਈ ਕੈਸ਼।
ਹਾਂ, ਇੱਕ ਸਾਡੀ ਜਿਹੜੀ ਕੰਪਨੀ ਦੀ ਮੇਨ ਗੱਲ ਆ ਨਾ, ਮੰਨ ਲਓ ਮੈਂ ਡਾਕਟਰ ਹਾਂ, ਸਾਥੋਂ ਜ਼ਿਮੀਂਦਾਰ ਚਾਹੇ 1000 ਦੀ ਦਵਾਈ ਲੈ ਜੇ, ਚਾਹੇ 200 ਕਿਲੋਮੀਟਰ ਹੈ, ਜੇ ਉਹਨੂੰ ਇੰਨੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਮੈਂ ਖੁਦ ਜਾਂਦਾ
ਹੂੰ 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 ਖੇਤ ਦੇ ਵਿੱਚ ਵਿਜ਼ਿਟ ਕਰਦੇ
ਖੇਤ ਦੇ ਵਿੱਚ ਵਿਜ਼ਿਟ ਕਰੂੰਗਾ।
ਹੂੰ
ਬਾਈ ਦਾ ਵੀ ਕਿਸੇ ਜ਼ਿਮੀਂਦਾਰ ਨੇ ਦਵਾਈ ਲੈਣੀ ਹੈ, ਅਗਲਾ ਕਹਿੰਦੇ ਵੀ ਪਹਿਲਾਂ ਅਸੀਂ ਖੇਤ ਦਿਖਾਉਣਾ ਜੀ, ਤਾਂ ਪਹਿਲਾਂ ਖੇਤ ਦੇਖਾਂਗੇ, ਬਿਮਾਰੀ ਵੇਖਣੀ ਹੈ ਵੀ ਇਹਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਕਿ ਹੈ ਨਹੀਂ।
ਹੂੰ ਬਿਮਾਰੀ ਵੇਖਣੀ ਹੈ। ਠੀਕ ਹੈ, ਹੈ ਨਹੀਂ ਐਵੇਂ ਹਾਂ ਚੱਕਤੀ।
ਕਈ ਵਾਰੀ ਜ਼ਿਮੀਂਦਾਰ ਕੀ ਹੋਇਆ, ਜਿਵੇਂ ਤੁਸੀਂ ਪਾਤੀ, ਤੈਨੂੰ ਇੱਕ ਮੈਂ ਪਾਤੀ, ਬਾਈ ਜੀ 2000 ਰੁਪਇਆ ਕਿੱਲੇ ਦਾ ਜ਼ਿਮੀਂਦਾਰ ਐਕਸਟਰਾ ਖਰਚਾ ਕਰ ਰਿਹਾ ਹੈ।
ਹਾਂ, ਰੰਗ ਵੇਖ ਕੇ ਪਾਈ ਜਾਂਦੇ ਕਈ ਤਾਂ ਵੀ ਉਹਦਾ ਹਰਾ ਹੋ ਗਿਆ ਯਾਰ।
ਰੰਗ ਵੇਖ ਕੇ ਉਹਦਾ ਹਰਾ ਹੋ ਗਿਆ, ਹਾਂ।
ਲੈ ਵੀ ਗਵਾਂਢੀਆਂ ਨੂੰ ਵੇਖ ਕੇ ਇਹ ਨਾ ਕਰਿਆ ਕਰੋ ਵੀ ਉਹਨੇ ਚਾਰ ਗੱਟੇ ਮਾਰੇ ਤਾਂ ਆਪਾਂ ਵੀ ਚੱਕਦੇ ਕੰਮ, ਹਨਾ।
ਹਾਂ,
ਤੇ ਇੱਕ ਗੱਲ ਵੱਡੀ ਗੱਲ ਆ ਦੋਸਤੋ, ਇਹ ਬਾਈ ਰਾਜਾ ਖੁਦ ਖੇਤ ਦੇ ਵਿੱਚ ਜਾ ਕੇ, ਨਾਲ ਤੁਹਾਨੂੰ ਇੱਕ ਡਾਕਟਰ ਮਿਲ ਗਿਆ ਕਈ ਬਾਈ ਰਾਜੇ, ਡਾਕਟਰ ਮਿਲ ਗਿਆ ਤੁਹਾਨੂੰ।
ਹਾਂਜੀ ਹਾਂਜੀ। ਬਿਲਕੁਲ ਸਹੀ ਗੱਲ ਆ ਬਾਈ, ਬਿਲਕੁਲ ਸਹੀ ਆ।
ਤੇ ਇਹ ਆਪਾਂ ਬੈਠੇ ਕਿੱਥੇ ਆ? ਗਿੱਦੜਬਾਹਾ ਬੈਠੇ ਆ ਬਾਈ, ਗੁੜ ਬਾਜ਼ਾਰ ਵੱਜਦਾ ਇਹ, ਗੁੜ ਬਾਜ਼ਾਰ ਦੇ ਵਿੱਚ ਆ।
ਗੁੜ ਬਾਜ਼ਾਰ ਦੇ ਵਿੱਚ ਵੀਰੇ।
ਤੇ ਬਾਈ ਰਾਜੇ ਦੀ ਦੁਕਾਨ ਆ ਪੁਰਾਣੀ, ਪੰਜਾਬ ਬੀਜ ਭੰਡਾਰ ਵਾਲੇ।
ਬੀਜ ਭੰਡਾਰ, ਹਾਂਜੀ।
ਤੇ ਠੀਕ ਆ, ਜਰੂਰ ਬਾਈ ਵਿਜ਼ਿਟ ਕਰੋ।